ਬਲਦੇਵ, ਠੀਕ ਹੋ ਗਿਆ ਬਾਈ ਤੂੰ। ਹੁਣ ਮੇਰੇ ਆਖੇ ਲੱਗਣਾ ਵਾ, ਗੱਲ ਮੰਨਣੀ ਪਊ ਜਾ ਕੇ। ਅੱਛਾ, ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਲਦੇਵ ਸਿੰਘ ਨੂੰ ਇੱਕ ਵਾਰ ਦੁਬਾਰਾ ਜ਼ਿੰਦਗੀ ਬਖਸ਼ੀ ਹੈ। ਤਾਂ ਵੈਂਟੀਲੇਟਰ ਤੱਕ ਪਹੁੰਚ ਗਿਆ ਬਲਦੇਵ ਸਿੰਘ। ਔਰੀਸਨ ਹਸਪੀਟਲ ਦੇ ਵਿੱਚ ਜੇਰੇ ਇਲਾਜ ਸੀ। ਹਾਲਾਤ ਇਦਾਂ ਦੇ ਸੀਗੇ, ਪਰ ਜ਼ਿੰਦਗੀ ਤੇ ਮੌਤ ਦੀ ਲੜਾਈ ਨੂੰ ਜਿੱਤਦਾ ਹੋਇਆ ਬਲਦੇਵ ਸਿੰਘ ਅੱਜ ਦੁਬਾਰਾ ਫੇਰ ਠੀਕ ਹੋ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਲਦੇਵ ਸਿੰਘ ਅੱਗੇ ਨਾਲੋਂ ਬਹੁਤ ਠੀਕ ਆ। ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਲਦੇਵ ਸਿੰਘ ਨੂੰ ਇੱਕ ਵਾਰ ਦੁਬਾਰਾ ਜ਼ਿੰਦਗੀ ਬਖਸ਼ੀ ਹੈ। ਬੱਚੇ ਨੇ ਦੋ, ਕੀਮਤ ਸਿੰਘ ਤੇ ਅਨਮੋਲ ਸਿੰਘ, ਨਾਲ ਪਿੱਛੇ ਵਾਈਫ ਆ। ਚਾਰੋਂ ਹੀ ਮੈਂਬਰ ਸਾਡੇ ਕੋਲ ਰਹਿ ਰਹੇ ਆ ਪਿਛਲੇ ਸੱਤ ਸਾਲਾਂ ਤੋਂ। ਬੜੀ ਤਕਲੀਫ, ਵਕਤ ਦੀ ਮਾਰ ਝੱਲ ਰਿਹਾ ਸੀ ਪਰਿਵਾਰ। ਵਾਈਫ ਮੈਂਟਲੀ ਅਪਸੈਟ ਹੋ ਗਈ ਸੀ ਜਦੋਂ ਇੱਕ ਬੇਟੇ ਨੂੰ ਜਨਮ ਦਿੱਤਾ ਸੀ। ਬਾਰਾਂ ਸਾਲ ਦਾ ਬੇਟਾ ਹੋ ਗਿਆ ਜੋ ਭੈਣ ਅਪਸੈਟ ਆ ਉਦੋਂ ਤੋਂ ਹੀ। ਤੇ ਕੁਝ ਸਾਲਾਂ ਬਾਅਦ ਬਲਦੇਵ ਸਿੰਘ ਨੂੰ ਅਧਰੰਗ ਹੋ ਗਿਆ ਸੀ, ਜਿਹੜਾ ਕਿ ਰਾਜ ਮਿਸਤਰੀ ਸੀ, ਕਿਸੇ ਟਾਈਮ ਵਧੀਆ ਕੰਮ ਕਰਦਾ ਸੀ। ਤੇ ਦੋਨਾਂ ਦਾ ਕਿਰਾਏ ਦੇ ਮਕਾਨ ਤੇ ਰਹਿੰਦੇ। ਪਹਿਲਾਂ ਘਰ ਵਿਕ ਗਿਆ, ਫਿਰ ਉਸ ਤੋਂ ਬਾਅਦ ਕਿਰਾਏ ਦੇ ਮਕਾਨ 'ਚ ਆ ਕੇ ਜਦੋਂ ਇਹਨੂੰ ਅਧਰੰਗ ਹੋ ਗਿਆ, ਕਿਰਾਏ ਦੇ ਮਕਾਨ ਨੇ ਵੀ ਘਰੋਂ ਕੱਢਤਾ ਮਕਾਨ ਮਾਲਕ ਨੇ, ਕਿਉਂਕਿ ਵਾਈਫ ਅਪਸੈਟ ਸੀ, ਗਾਲਾਂ ਕੱਢਦੀ ਸੀ ਬਹੁਤ ਜ਼ਿਆਦਾ। ਛੋਟੇ ਛੋਟੇ ਬੱਚੇ ਸੜਕ ਤੇ ਆ ਗਏ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਤਿੰਨ ਗੁੱਡੀਆਂ ਨਾਨੀ ਨੇ ਇੱਦਾਂ ਹੀ ਵਿਆਹਤੀਆਂ, ਤੇਰਾਂ ਤੇਰਾਂ ਸਾਲ ਦੀਆਂ ਛੋਟੀਆਂ ਛੋਟੀਆਂ ਵਿਚਾਰੀਆਂ। ਤੇ ਦੋ ਮੁੰਡੇ ਸੀ, ਜਿਹੜਾ ਨਿੱਕਾ ਸੀ ਉਹ ਤਿੰਨ ਚਾਰ ਸਾਲ ਦਾ ਸੀ, ਸੜਕ ਤੇ ਨਾਲ ਹੀ ਰਹਿੰਦਾ ਸੀ ਫੁੱਟਪਾਥ ਤੇ ਹੀ। ਨਾਨਕਸਰ ਗੁਰੂ ਘਰ ਜਗਰਾਉਂ ਦੇ ਬਾਹਰ ਕਰੀਬ ਡੇਢ ਪੌਣੇ ਦੋ ਸਾਲ ਸੜਕ ਤੇ ਰਹੇ। ਤੇ ਵੱਡਾ ਸੀ ਜਿਹੜਾ ਉਹ ਅੱਠ ਸਾਲ ਦਾ ਸੀ, ਉਹਨੂੰ ਬੂਟਾਂ ਵਾਲੀ ਦੁਕਾਨ ਤੇ ਲਾਤਾ ਕੰਮ ਤੇ, ਤੇ ਉਹਨੂੰ ਮਹੀਨੇ ਦਾ ਸੱਤ ਅੱਠ ਸੌ ਰੁਪਏ ਤਨਖਾਹ ਮਿਲਦੀ ਸੀ। ਤੇ ਫਿਰ ਸਾਨੂੰ ਸੰਗਤ ਨੇ ਵੀਡੀਓ ਬਣਾ ਕੇ ਭੇਜੀ ਉਦੋਂ, ਜਦੋਂ ਬਲਦੇਵ ਦੀ ਵਾਈਫ ਨੇ ਗੁੱਸੇ 'ਚ ਆਈ ਨੇ ਆਪਣੀ ਵੀਹ ਬਾਈ ਦਿਨਾਂ ਦੀ ਬੇਟੀ ਚੱਕ ਕੇ ਜ਼ਮੀਨ ਤੇ ਮਾਰੀ। ਸੜਕ ਤੇ ਬੱਚੀ ਦਾ ਜਨਮ ਹੋਇਆ ਸੀਗਾ, ਸੜਕ ਤੇ ਉਹਦੀ ਮੌਤ ਹੋ ਗਈ ਵਿਚਾਰੀ ਦੀ, ਤੇ ਉੱਥੇ ਮੌਤ ਹੋ ਗਈ ਉਹਦੀ ਜਦੋਂ ਉਹਨੂੰ ਥੱਲੇ ਸੁੱਟਤਾ ਜ਼ਮੀਨ ਤੇ। ਸਾਨੂੰ ਲੋਕਾਂ ਨੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਅਸੀਂ ਲੈਣ ਗਏ ਤਾਂ ਉੱਥੋਂ ਲੈ ਕੇ ਆਏ ਸੀ ਬਲਦੇਵ ਸਿੰਘ ਨੂੰ ਤੇ ਇਹਦੇ ਦੋਨੋਂ ਬੇਟਿਆਂ ਨੂੰ। ਮਨਮੋਲ ਨੂੰ ਦੁਕਾਨ ਤੋਂ ਹਟਾ ਕੇ ਲੈ ਕੇ ਆਏ ਸੀ ਤੇ ਕੀਮਤ ਇਹਨਾਂ ਦੇ ਨਾਲ ਹੀ ਸੀ। ਤੇ ਤੁਰ ਨਹੀਂ ਸਕਦਾ ਸੀ ਬਾਈ, ਬਹੁਤ ਬੁਰੀ ਹਾਲਤ ਸੀ ਉਸ ਟਾਈਮ। ਫਿਰ ਪਿਛਲੇ ਸੱਤ ਸਾਲਾਂ ਤੋਂ supneya da ghar ਦਾ ਮੈਂਬਰ ਆ ਵੀਰ। ਬੱਚੇ ਪੜ੍ਹਦੇ ਨੇ। ਅੱਜ ਅਨਮੋਲ ਬਹੁਤ ਵਧੀਆ ਐਥਲੀਟ ਆ, ਪੜ੍ਹਾਈ 'ਚ ਵੀ ਬਹੁਤ ਅੱਵਲ ਆਉਂਦਾ, ਦਸਵੀਂ ਕਲਾਸ 'ਚ ਪੜ੍ਹਦਾ ਵਾ। ਤੇ ਕੀਮਤ ਸਿੰਘ ਵੀ ਸੱਤਵੀਂ ਕਲਾਸ ਦਾ ਵਿਦਿਆਰਥੀ, ਉਹ ਵੀ ਪੜ੍ਹਾਈ 'ਚ ਵੀ ਤੇ ਗੇਮਾਂ 'ਚ ਵੀ ਬਹੁਤ ਵਧੀਆ। ਤੇ ਇਹਨਾਂ ਦੀ ਵਾਈਫ ਤੇ ਇਹ ਦੋਨੋਂ ਪਹਿਲਾਂ ਦੋ ਸਾਲ ਤਾਂ ਅਸੀਂ ਖੰਨੇ ਇਹਨਾਂ ਨੂੰ ਮਕਾਨ ਲੈ ਤਾ ਸੀ ਕਿਰਾਏ ਤੇ, ਇਹ ਦੋਨੋਂ ਉੱਥੇ ਰਹਿੰਦੇ ਰਹੇ, ਪਰ ਉੱਥੇ ਵੀ ਆਪਦੀ ਕੇਅਰ ਨਹੀਂ ਸੀ ਕਰ ਪਾਉਂਦੇ। ਫਿਰ ਵਾਪਸ ਫੇਰ supneya da ghar ਲੈ ਆਏ। ਹੁਣ ਇਹ ਪਿਛਲੇ ਤਿੰਨ ਕੁ ਸਾਲਾਂ ਤੋਂ ਇੱਥੇ ਸਾਡੇ ਕੋਲ ਹੀ ਰਹਿ ਰਹੇ ਆ। ਸਰੀਰ ਵੀ ਬਹੁਤ ਭਾਰਾ ਹੋਈ ਜਾਂਦਾ ਸੀ ਤੇ ਦੋਨੋਂ ਇਕੱਠੇ ਹੀ ਰਹਿੰਦੇ ਸੀ।
ਤੇ ਅਟੈਕ ਪਹਿਲਾਂ ਅਧਰੰਗ ਦਾ ਆਇਆ ਹੋਇਆ ਸੀ, ਹੁਣ ਫੇਰ ਦੁਬਾਰਾ ਇੱਕ ਵਾਰ ਫੇਰ ਪ੍ਰੋਬਲਮ ਆਈ ਤਾਂ ਵੈਂਟੀਲੇਟਰ ਤੱਕ ਪਹੁੰਚ ਗਿਆ ਬਲਦੇਵ ਸਿੰਘ। ਔਰੀਸਨ ਹਸਪੀਟਲ ਦੇ ਵਿੱਚ ਜੇਰੇ ਇਲਾਜ ਸੀ। ਹਾਲਾਤ ਇਦਾਂ ਦੇ ਸੀਗੇ ਵੀ ਕੁਝ ਵੀ ਹੋ ਸਕਦਾ ਸੀ, ਪਰ ਜ਼ਿੰਦਗੀ ਤੇ ਮੌਤ ਦੀ ਲੜਾਈ ਨੂੰ ਜਿੱਤਦਾ ਹੋਇਆ ਬਲਦੇਵ ਸਿੰਘ ਅੱਜ ਦੁਬਾਰਾ ਫੇਰ ਠੀਕ ਹੋ ਰਿਹਾ। ਅਰਦਾਸ ਕਰਿਓ ਆਪਣੇ ਪੈਰਾਂ ਸਿਰ ਹੋ ਕੇ ਦੁਬਾਰਾ supneya da ghar ਆਵੇ, ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਤੇ ਉਹਨਾਂ ਦਾ ਨਾਲ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਅਰਦਾਸਾਂ ਤੇ ਅਸੀਸਾਂ ਦੀ ਜ਼ਰੂਰਤ। ਤੇ ਧੰਨਵਾਦ ਉਹਨਾਂ ਡਾਕਟਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਬਲਦੇਵ ਸਿੰਘ ਦੀ ਇਸ ਹਾਲਤ ਨੂੰ ਅੱਜ ਦੁਬਾਰਾ ਫੇਰ ਸੁਧਾਰ ਦੇ ਵਿੱਚ ਲੈ ਕੇ ਆਂਦਾ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।